ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਇਹਨਾਂ ਨੇ ਮੇਰੀ ਮਿਹਨਤ ਨੂੰ ਹੈ ਨਾ ਐਪਰੀਸ਼ੀਏਟ ਕੀਤਾ।
ਇਹਨਾਂ ਨੇ ਵੀ ਬਹੁਤਾ ਟਾਈਮ ਨਹੀਂ ਲਾਇਆ, ਇੱਕਦਮ ਹੀ ਮੈਨੂੰ ਕਿਹਾ ਵੀ ਤੂੰ ਦੱਸੋ ਕੀ ਲੋੜ ਹੈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਮੇਰੇ ਪਿੱਛੇ ਜਿਹੜਾ ਵਿਹੜਾ ਦੇਖ ਲਿਆ ਹਨਾ, ਤੇ ਉਹ ਤੁਸੀਂ ਪਛਾਣ ਲਿਆ ਹੋਊਗਾ, ਕਿਉਂਕਿ ਜਿਨ੍ਹਾਂ ਨੇ ਸੱਜਣਾਂ ਨੇ ਵੀਡੀਓ ਦੇਖੀ ਸੀਗੀ, ਆਪਾਂ ਉਸੇ ਵਿਹੜੇ ਅੱਜ ਫੇਰ ਆ ਗਏ ਹਾਂ। ਤੇ ਇਹ ਵਿਹੜਾ ਹੈਗਾ ਜਿਹੜਾ ਪੰਜਾਬ ਦੀ ਧੀ ਅਰਸ਼ਦੀਪ ਕੌਰ ਦਾ ਹੈਗਾ। ਤੇ ਆਜੋ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆਂਗੇ। ਅੱਜ ਕਿਉਂ ਆਏ ਆਪਾਂ? ਅੱਜ ਇਸ ਲਈ ਆਏ ਆ ਕਿਉਂਕਿ ਅਰਸ਼ਦੀਪ ਕੌਰ ਨੇ ਪਿੱਛੇ ਜਿਹੜਾ 10ਵੀਂ ਦਾ ਰਿਜ਼ਲਟ ਆਇਆ ਸੀਗਾ, ਉਹ 'ਚੋਂ ਜਿਹੜਾ ਆਪਣੇ ਜ਼ਿਲ੍ਹੇ ਦੇ ਵਿੱਚੋਂ ਉਹ ਪਹਿਲਾ ਸਥਾਨ ਕੀਤਾ ਸੀਗਾ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ। ਤੇ ਅੱਜ ਉਹਨੂੰ ਮੁਬਾਰਕਬਾਦ ਦੇਣ ਆਏ ਆ ਕੈਨੇਡਾ ਤੋਂ ਸਪੈਸ਼ਲ। ਜਿਹੜੇ ਕੈਨੇਡਾ ਤੋਂ ਸਪੈਸ਼ਲ ਸੱਜਣ ਆਏ, ਆਪਾਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਗੱਲਬਾਤ ਕਰਦੇ ਆ ਆਪਾਂ ਅਰਸ਼ਦੀਪ ਕੌਰ ਨਾਲ। ਆਜੋ। ਤੇ ਆਜੋ ਆਪਾਂ ਕਰਦੇ ਆ ਗੱਲਬਾਤ। ਜਿਹੜੇ ਇਨਸਾਨ ਕੈਨੇਡਾ ਤੋਂ ਸਪੈਸ਼ਲ ਮਿਲਣ ਆਏ ਆ ਅਰਸ਼ਦੀਪ ਨੂੰ, ਤੇ ਉਹਨਾਂ ਨਾਲ ਆਪਾਂ ਮਿਲਾਉਂਦੇ ਆ। ਤਾਂ ਆਪਣੇ ਨਾਲ ਪਹੁੰਚੇ ਹਨ ਜਗਦੀਸ਼ ਸਿੰਘ ਜੀ ਸਰਾਂ ਕੈਨੇਡਾ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਤੁਹਾਨੂੰ ਜਿਹੜਾ ਅਰਸ਼ਦੀਪ ਕੌਰ ਆਪਣੇ ਪਿੰਡ ਦੀ ਸਰਾਵਾਂ ਦੀ ਜਿਹੜੀ ਧੀ ਹੈ, ਉਹਨੇ ਨਾਂ ਰੋਸ਼ਨ ਕੀਤਾ ਜੀ, ਤੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਤਾਂ ਪਤਾ ਕਿਵੇਂ ਲੱਗਿਆ? ਹੁਣ ਤੁਸੀਂ ਕੈਨੇਡਾ ਤੋਂ ਆਏ ਆ ਜੀ।
ਸਾਨੂੰ ਵੀ ਇੱਕ ਤਾਂ ਚੈਨਲ ਸੀ ਪੂਰਨ ਸਿੰਘ ਸਰਾਵਾਂ, ਉਹਨਾਂ ਨੇ ਮੈਨੂੰ ਫਾਰਵਰਡ ਕੀਤਾ ਸੀ।
ਠੀਕ ਹੈ ਜੀ।
ਉੱਥੋਂ ਮੈਂ ਵੇਖਿਆ, ਸਾਰਾ ਪੜ੍ਹਿਆ ਸੁਣਿਆ।
ਹਾਂਜੀ।
ਤੇ ਫਿਰ ਮੈਂ ਇਹਨਾਂ ਨੂੰ ਪੂਰਨ ਸਿੰਘ ਨੂੰ ਫੋਨ ਕੀਤਾ ਵੀ ਬੇਟੀ ਕੌਣ ਹੈ?
ਹਾਂਜੀ।
ਫਿਰ ਮੈਂ ਦੱਸਿਆ ਵੀ ਆਪਣੇ ਪਿੰਡ ਦੀ ਫਲਾਨਿਆਂ ਦੀ ਪੋਤਰੀ ਹੈ, ਅਸੀਂ ਵੱਡਿਆਂ ਨੂੰ ਜਾਣਦੇ ਹਾਂ ਨਾ।
ਹਾਂਜੀ। ਹਾਂਜੀ ਹਾਂਜੀ।
ਫਿਰ ਮਨ ਤਾਂ ਬਹੁਤ ਖੁਸ਼ ਹੈ। ਫਿਰ ਮੈਨੂੰ ਜੀਅ ਕੀਤਾ ਵੀ ਪੁੱਛੀਏ ਤਾਂ ਕਿ ਐਡੀ ਬੇਟੀ ਜਿਹੜੀ ਇੰਨੇ ਕਮਜ਼ੋਰ ਵਰਗ ਚੋਂ ਇੱਥੇ ਪਹੁੰਚੀ, ਇੰਨੇ ਨੰਬਰ ਲੈ ਰਹੀ ਹੈ, ਕੋਈ ਸਹੂਲਤ ਨਹੀਂ ਇਹਦੇ ਕੋਲ। ਜਿਵੇਂ ਵੇਖਿਆ ਮੈਂ ਵੀਡੀਓ 'ਚ, ਕੋਈ ਸਹੂਲਤ ਨਹੀਂ।
ਹਾਂਜੀ ਹਾਂਜੀ। ਜਿਵੇਂ ਘਰ ਦੇ ਆਪਾਂ ਹਾਲਾਤ ਵੀ ਦੇਖ ਰਹੇ ਹਾਂ, ਗਰੀਬੀ ਚੋਂ ਉੱਠ ਕੇ ਇੱਕ ਇੱਥੋਂ ਤੱਕ ਜਿਹੜਾ ਨਾਂ ਰੋਸ਼ਨ ਕੀਤਾ।
ਹਾਂ ਵੀ ਹਾਲਾਤ ਤੋਂ ਵੀ, ਹਾਂਜੀ, ਕੋਈ ਵੀ ਇੱਕ ਮੇਰੇ, ਮੈਂ ਹੁਣ ਵੀ ਘਰੇ ਬੈਠਾ ਨਾ ਤੇ ਮੈਂ ਦੇਖ ਰਿਹਾ, ਮੈਂ ਹੈਰਾਨ ਹੋਇਆ ਵੀ ਇੱਕ ਇਹ ਬੇਟੀ ਇੰਨੀ ਹੁਸ਼ਿਆਰ, ਕੁਦਰਤ ਦੀ ਦੇਣ ਹੈ ਇਹਨੂੰ, ਇਹਦਾ ਦਿਮਾਗ ਜਾਂ ਬਾਕੀ ਮਿਹਨਤ ਵੀ ਕਿੱਥੇ ਉਹ ਇੰਨੇ ਨੰਬਰ ਪ੍ਰਾਪਤ ਕੀਤੇ। ਫਿਰ ਸਕੂਲ ਦਾ ਆਪਾਂ ਕਹਿੰਦੇ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਨੇ ਟੀਚਰ, ਸਟਾਫ ਘੱਟ ਹੈ, ਗੈਰ ਹਾਜ਼ਰ ਰਹਿੰਦੇ ਹੈ। ਉਹ ਸਟਾਫ ਦਾ ਵੀ ਬੜੀ ਮਿਹਨਤ ਹੈ ਵੀ ਜਿਹੜੇ ਨੂੰ ਪੜ੍ਹਾਈ ਅਤੇ ਬੇਟੀ ਨੇ ਜਿਹੜੀ ਪੜ੍ਹਿਆ, ਇਹਦੀ ਵੱਖਰੀ ਹੈਗੀ ਸਿਆਣਪ ਜਿਹੜੀ ਇੱਥੇ ਇੰਨੇ ਨੰਬਰ ਪ੍ਰਾਪਤ ਕੀਤੇ। ਅਤੇ
ਜਿਵੇਂ ਆਪਾਂ ਅਕਸਰ ਹੀ ਕਹਿ ਦਿੰਦੇ ਜੀ ਸਰਕਾਰੀ ਸਕੂਲਾਂ 'ਚ ਤਾਂ ਪੜ੍ਹਾਈ ਹੈ ਨਹੀਂ ਗੀ, ਹੈ ਨਾ ਜੀ। ਜਿਵੇਂ ਹੁਣ ਆਪਾਂ ਅਰਸ਼ਦੀਪ ਕੌਰ ਨੂੰ ਦੇਖ ਰਹੇ ਹਾਂ, ਆਪਾਂ ਪਹਿਲਾਂ ਵੀ ਵੀਡੀਓ ਕੀਤੀ ਸੀ ਅਸੀਂ ਸਟਾਰਟਿੰਗ 'ਚ ਆਏ, ਚਲੋ ਤੁਸੀਂ ਹੁਣ ਬਾਹਰੋਂ ਆਏ ਆ, ਵਿਜ਼ਿਟ ਕੀਤਾ ਨਾ, ਸਪੈਸ਼ਲ ਵੀ ਮੁਬਾਰਕਬਾਦ ਵੀ ਦੇਣ ਆਏ ਅੱਜ, ਤੇ ਬਹੁਤ ਖੁਸ਼ੀ ਦੀ ਗੱਲ ਆ। ਤਾਂ ਪਤਾ ਲੱਗਿਆ ਹੈਗਾ ਬੈਕਗਰਾਉਂਡ ਕੈਮਰੇ ਤੋਂ ਵੀ ਤੁਸੀਂ ਜਿਹੜਾ ਅਰਸ਼ਦੀਪ ਕੌਰ ਦਾ ਖਰਚਾ ਪੜ੍ਹਾਈ ਦਾ ਪਲੱਸ 1 ਤੇ ਪਲੱਸ 2 ਤੱਕ ਤੁਸੀਂ ਚੱਕ ਰਹੇ ਹੋ।
ਹਾਂਜੀ, ਇਹ ਬਸ ਇਹ ਖਰਚ ਐ ਨਾ ਇਹ ਤਾਂ ਮੇਰੇ ਨਾਲ ਇੱਕ ਹਾਂ ਪਿਆਰ ਹੈ ਇਹ ਬੇਟੀ ਨੂੰ।
ਇੱਕ ਪਿਆਰ ਲਾ ਲਓ, ਚਲੋ ਪਿਆਰ ਕਹਿ ਸਕਦੇ ਆਪਾਂ। ਹਾਂਜੀ
ਕਹੋ ਜਦੋਂ ਇਸ ਤਰ੍ਹਾਂ ਦਾ ਬੱਚਾ ਜੇ ਕਮਜ਼ੋਰ ਵਰਗ ਦਾ ਜਾਂ ਉੱਠ ਕੇ ਇੰਨੀ ਮਿਹਨਤ ਕਰਕੇ ਇੰਨੇ ਨੰਬਰ ਲੈ ਕੇ ਜੇ ਇੱਕ ਸਾਡੇ ਕੋਲ ਦੇ ਸਕਦੇ ਹਾਂ ਤਾਂ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਅਤੇ ਫਰਜ਼ ਬਣਦਾ ਵੀ ਇਹੋ ਜਿਹਿਆਂ ਦੀ ਹੈਲਪ ਕੀਤੀ ਜੇ।
ਹਾਂਜੀ। ਮਿਹਨਤ ਕਰਦਾ। ਹਾਂਜੀ ਹਾਂਜੀ ਹਾਂਜੀ। ਹੈਲਪ ਕੀਤੀ ਜਾਵੇ। ਹਾਂਜੀ।
ਹੈਲਪ ਕਰਕੇ ਬੱਚਾ ਇਹ ਪੜ੍ਹੂਗਾ, ਵੱਡਾ ਹੋ ਕੇ ਇਹ ਕੋਈ ਚੰਗੀ ਪੋਸਟ 'ਤੇ ਲੱਗੂਗਾ, ਪਿੰਡ ਦਾ ਨਾਂ ਰੋਸ਼ਨ ਹੋਊਗਾ। ਅਤੇ ਇਸ ਕਰਕੇ ਤੁਛ ਜੀ ਅਸੀਂ ਮੈਂ ਸੇਵਾ ਜਾਂ ਕੁਛ ਕਹਿ ਲਓ, ਦਾਨ ਤਾਂ ਨਹੀਂ, ਮਤਲਬ ਹਾਂ ਹੌਸਲਾ ਅਫਜ਼ਾਈ ਹੈ।
ਹੌਸਲਾ ਹੀ ਕਹਿ ਸਕਦੇ ਹਾਂ ਆਪਾਂ, ਹੌਸਲਾ ਅਫਜ਼ਾਈ ਕਹਿ ਸਕਦੇ ਹਾਂ, ਹੌਸਲਾ ਮਿਲੂਗਾ ਤਾਂ ਬੱਚੇ।
ਹਾਂ ਅਤੇ
ਤੇ ਬਾਕੀ ਆਪਾਂ ਅਰਸ਼ਦੀਪ ਕੌਰ ਨਾਲ ਵੀ ਕਰਦੇ ਹਾਂ ਗੱਲ, ਹਨਾ।
ਹਾਂਜੀ ਹਾਂਜੀ।
ਤਾਂ ਅਰਸ਼ਦੀਪ, ਅੱਜ ਆਏ ਅੰਕਲ ਹਨਾ ਬਾਹਰੋਂ ਸਪੈਸ਼ਲ ਤੁਹਾਨੂੰ ਮਿਲਣ ਆਏ ਹੈਗੇ, ਕੈਨੇਡਾ ਤੋਂ ਆਏ ਹੈਗੇ, ਤੇ ਹੁਣ ਵਿਜ਼ਿਟ ਕੀਤਾ ਸਰਾਵਾਂ 'ਚ, ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਆਪਣੇ ਪਿੰਡ ਦੀ ਜਿਹੜੀ ਧੀ ਆ ਸਰਾਵਾਂ ਦੀ, ਉਹਨੇ ਨਾਂ ਰੋਸ਼ਨ ਕੀਤਾ, ਤਾਂ ਹੁਣ ਸਪੈਸ਼ਲ ਆਇਆ, ਤੁਹਾਨੂੰ ਕਿਵੇਂ ਲੱਗ ਰਿਹਾ ਅੱਜ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਇਹਨਾਂ ਨੇ ਮੇਰੀ ਮਿਹਨਤ ਨੂੰ ਹੈ ਨਾ ਐਪਰੀਸ਼ੀਏਟ ਕੀਤਾ ਕਿ ਜਿੰਨਾ ਮਤਲਬ ਇਹ ਮੈਨੂੰ ਹੁਣ ਆਏ ਮਹੀਨੇ ਦਾ 1500 ਰੁਪਏ ਦਿੰਦੇ ਆ।
ਠੀਕ ਹੈ।
ਅਤੇ ਕਿ ਮੈਨੂੰ ਐਪਰੀਸ਼ੀਏਟ ਕਰਦੇ ਆ ਹੈ ਨਾ, ਇਹਦੇ ਨਾਲ ਮੇਰੀ ਪੜ੍ਹਾਈ ਦਾ ਖਰਚਾ ਵੀ ਚੱਲ ਜਾਂਦਾ, ਕਾਪੀਆਂ ਕਿਤਾਬਾਂ ਦਾ। ਫਿਰ ਇਸ ਲਈ ਮੈਂ ਇਹਨਾਂ ਦਾ thank you ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਿਆ। Thank you so much.
ਤਾਂ ਅੱਗੇ ਮੰਨ ਕੇ ਚੱਲੋ ਹੁਣ ਜਿਵੇਂ ਤੁਸੀਂ ਉਹਦੇ ਆਪਾਂ ਗੱਲ ਕੀਤੀ ਸੀਗੀ, ਤਾਂ ਇਹਨਾਂ ਨੂੰ ਤੁਸੀਂ ਦੱਸਿਆ ਹੋਣਾ ਵੀ ਜਿਵੇਂ ਵਕੀਲ ਬਣਨਾ ਚਾਹੁੰਦੇ, ਲਾਅ ਦਾ ਕੋਰਸ ਕਰਨਾ ਅੱਗੇ, ਤੇ ਫਿਰ ਲਾਅ ਦਾ ਪੜ੍ਹਾਈ ਪੂਰੀ ਔਖੀ ਹੁੰਦੀ ਆ, ਤੇ ਵੇਖ ਹੁਣ ਜਿਵੇਂ ਇੱਧਰ ਤਾਂ ਚੱਲ ਮੰਨਦੇ ਆਪਾਂ ਪੂਰੇ ਚੰਗੇ ਨੰਬਰ ਲੈਣੀ ਆ ਤੂੰ, ਤੇ ਅੱਗੇ ਫਿਰ ਇਹ ਦਿਨ ਰਾਤ ਮਿਹਨਤ ਕਰਨੀ ਪੈਣੀ ਆ।
ਹਾਂਜੀ। ਕੋਈ ਨਾ, ਕਰ ਲੂੰਗੀ।
ਤੇ ਜੇ ਇਹਨਾਂ ਨੇ ਸਾਥ ਦਿੱਤਾ ਤਾਂ ਅੱਗੇ ਵੀ ਸਾਥ ਦੇਣਾ ਤੂੰ ਸਾਰਿਆਂ ਦਾ।
ਹਾਂਜੀ।
ਪੂਰੀ ਅਸੀਂ ਉਮੀਦ ਆ ਤੇਰੇ ਤੋਂ, ਸਾਨੂੰ ਸਾਰੇ ਪਿੰਡ ਨੂੰ ਤਾਂ ਹੈਗੀ, ਹੁਣ ਤਾਂ ਪੰਜਾਬ ਨੂੰ ਹੀ ਆ ਇਹ ਤੋਂ ਬਾਅਦ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਹੋਰ ਅੱਜ ਆਏ ਆ ਗੱਲਬਾਤ, ਇਹਨਾਂ ਨੂੰ ਕੋਈ ਨਸੀਹਤ ਬੱਚੇ ਤੌਰ ਤੇ?
ਇਹਨਾਂ ਨੂੰ ਇੱਕ ਤਾਂ ਇਹ ਵੀ ਇਸ ਤਰ੍ਹਾਂ ਹੀ ਆਪਦੀ ਜਿਹੜੀ ਪੜ੍ਹਾਈ ਕੰਟੀਨਿਊ ਰੱਖਣ, ਆਪਦਾ ਲੈਵਲ ਜੋ ਇਸ ਲੈ ਰਹੇ ਨੰਬਰ ਲੈ ਰਹੇ, ਜੋ ਉਹਦੀ ਪ੍ਰਾਪਤੀ ਹੈ, ਇਹ ਉੱਪਰ ਲਿਜਾਣ, ਥੱਲੇ ਨਹੀਂ ਆਉਣ ਦੇਣਾ।
ਹਾਂਜੀ,
ਅਤੇ ਬਾਕੀ ਸਮੇਂ ਸਿਰ ਅਸੀਂ ਜਿਵੇਂ ਇਸ ਤਰ੍ਹਾਂ ਇੱਕ ਮਿਹਨਤ ਕਰੀ ਜਾਊਗੀ, ਸਮੇਂ ਜੋ ਵੀ ਅਸੀਂ ਲੋੜ ਮੁਤਾਬਕ ਜਿੰਨੀ ਸਾਡੀ ਪਹੁੰਚ ਹੋਈ, ਫਿਰ ਵੀ ਅਸੀਂ ਇਹਨਾਂ ਦੀ ਹੈਲਪ ਕਰਾਂਗੇ। ਇਹ ਜੇ ਅੱਜ ਇਸ ਤਰ੍ਹਾਂ ਸਾਨੂੰ ਇਹਨਾਂ ਦੇ ਨਤੀਜੇ ਆਉਂਦੇ ਰਹੇ, ਜਿਵੇਂ ਬੱਚੀ ਅੱਜ ਕੱਲ੍ਹ ਵੀ ਵਧੀਆ ਨੰਬਰ ਲੈ ਰਹੀ ਹੈ, ਇਹਨੇ ਪੜ੍ਹਨਾ ਵੀ ਅੱਗੇ ਹੈ, ਅਤੇ ਫਿਰ ਵੀ ਅਸੀਂ ਇਹਦਾ ਸਾਥ ਨਹੀਂ ਛੱਡਣਾ।
ਆਸ ਕਰ। ਹਾਂਜੀ ਹਾਂਜੀ ਹਾਂਜੀ। ਅੱਗੇ ਜਿਵੇਂ ਇਹ ਅਰਸ਼ ਕਹਿ ਰਹੀ ਹੈ ਹੁਣ ਲਾਅ ਦੀ ਪੜ੍ਹਾਈ ਕਰਨੀ ਹੈ, ਤੇ ਜੇ ਅੱਗੇ ਵੀ ਕੋਈ ਹੈਲਪ ਦੀ ਲੋੜ ਆ ਤਾਂ ਤੁਸੀਂ ਨਾਲ ਖੜ੍ਹੇ ਹੋ।
ਅਸੀਂ ਕਰਾਂਗੇ, ਜਿੰਨੀ ਪਹੁੰਚ ਹੋਈ ਅਸੀਂ ਜ਼ਰੂਰ ਕਰਾਂਗੇ। ਇਹਦੇ ਵੱਲੋਂ ਸਾਨੂੰ ਉਮੀਦ ਹੈ ਵੀ ਇਹ ਆਪਦਾ ਰਵੇ, ਸਾਡੇ ਵੱਲੋਂ ਕੋਈ ਨਾ ਨਹੀਂ।
ਇਹ ਜਾਣੀ ਕਿ 101% ਜੇ ਦੇਊਗੀ ਤਾਂ ਤੁਸੀਂ ਨਾਲ ਖੜ੍ਹੇ ਹੋ।
ਅਤੇ ਸਾਡੇ ਵੀ 102 ਹੀ ਹੈ।
ਸੋ ਹੀ ਹੈ, ਠੀਕ ਹੈ ਜੀ।
ਹਾਂ, ਅਤੇ ਕੋਈ ਗੱਲ ਨਹੀਂ, ਅਸੀਂ ਇਹੋ ਜਿਹੇ ਬੱਚਿਆਂ ਨੂੰ ਵੈਸੇ ਸਾਡਾ ਤਾਂ ਮਨ ਖੁਸ਼ ਹੁੰਦਾ।
ਮਨ ਖੁਸ਼ ਹੁੰਦਾ। ਹਾਂਜੀ
ਹਾਂ, ਹੋਰ ਸਾਡੀ ਤਾਂ ਇਹੀ ਜਿਹੜੀ ਸੇਵਾ ਜਾਂ ਕੁਛ ਕਹਿ ਲਓ, ਅਸੀਂ ਸੇਵਾ ਇਹੀ ਕਰਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਰੱਬ ਨੇ ਸਾਨੂੰ ਕੋਈ ਇੱਕ ਆਦਮੀ ਜਿਹੜੇ ਹੈ ਕੋਈ, ਮੈਂ ਰੱਬ ਨਹੀਂ, ਇਹ ਤਾਂ ਪਰਮਾਤਮਾ ਚੱਲ ਸਾਧਨ ਬਣ ਜਾਂਦਾ ਬੰਦੇ ਦੀ ਹੈਲਪ ਕਰਨ ਦਾ।
ਹਾਂਜੀ ਹਾਂਜੀ। ਜਿਵੇਂ ਪਤਾ ਲੱਗਿਆ ਵੀ ਤੁਸੀਂ ਵੀ ਸਰਕਾਰੀ ਸਕੂਲ 'ਚ ਹੀ ਇੱਥੇ ਬਤੌਰ।
ਹਾਂਜੀ, ਮੈਂ ਜੀ ਸਰਕਾਰੀ ਸਕੂਲ 'ਚ ਪੜ੍ਹਿਆ, ਇਸੇ ਸਕੂਲ 'ਚ ਹੀ ਪੜ੍ਹਿਆ, ਉਹਦੇ ਉਹ ਵੀ ਸਟਾਫ ਸੀ।
ਹਾਂਜੀ, ਠੀਕ ਹੈ ਜੀ।
ਹੁਣ ਮੈਨੂੰ ਇਹ ਖੁਸ਼ੀ ਵੀ ਜਿਵੇਂ ਹੁਣ ਖਬਰਾਂ ਸੁਣਦੇ ਅਸੀਂ ਵੀ ਪ੍ਰਾਈਵੇਟ ਸਕੂਲ ਆਏ ਹੋ ਕੇ ਉਹ ਹੋ ਗਏ, ਵੀ ਇਹ ਬੱਚੀ ਉੱਥੇ ਪੜ੍ਹੀ ਹੈ ਨਾ, ਇਹਦਾ ਮਤਲਬ।
ਹਾਂਜੀ, ਇਹ ਵੀ ਉੱਥੇ ਪੜ੍ਹੇ। ਹਾਂਜੀ, ਅਸੀਂ ਵੀ ਮਾਸਟਰ ਪੂਰਨ ਸਿੰਘ ਜੀ ਨੂੰ ਜੇ ਅਸੀਂ ਸੇਹਰਾ ਜਾਂਦਾ ਸੀ ਇਹਨਾਂ ਕੋਲੋਂ ਪੜ੍ਹੇ ਹਾਂ, ਤਾਂ ਇਹਨਾਂ ਦੀ ਬਦੌਲਤ ਜਿਹੜੀ ਹੈਗੀ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਹਾਂ ਹਾਂਜੀ ਹਾਂ ਹਾਂ, ਇਹ ਮੇਰਾ ਕਹਿਣ ਦਾ ਮਤਲਬ ਜਿਹੜੀ ਸਰਾਵਾਂ ਸਕੂਲ ਦੀ ਜਿਹੜਾ ਸਟੈਂਡਰਡ ਹੈ ਸਕੂਲ ਦਾ ਬਰਕਰਾਰ ਹੈ, ਅਤੇ ਅੱਜ ਵੀ ਬਰਕਰਾਰ ਤਾਂ ਪਤਾ ਲੱਗਦਾ ਬੱਚੇ ਉੱਥੋਂ ਨਿਕਲਦੇ ਹੁਣ।
ਹਾਂਜੀ ਹਾਂਜੀ।
ਇਹ ਇਕੱਲੀ ਨਹੀਂ, ਹੋਰ ਵੀ ਕਈ ਬੱਚੇ ਬੜੇ ਹੁਸ਼ਿਆਰ ਨਿਕਲੇ ਇੱਥੇ ਸਰਾਵਾਂ ਦੇ।
ਨਿਕਲਦੇ। ਹਾਂਜੀ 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 ਹਾਂਜੀ।
ਅਤੇ ਸਕੂਲ ਮੈਂ ਵਿਜ਼ਿਟ ਵੀ ਕੀਤੇ 2 ਸਾਲ ਪਹਿਲਾਂ ਆਇਆ ਸੀ ਇੱਥੇ ਨਾ, ਅਤੇ ਮੈਂ ਪੂਰ ਉੱਥੇ ਹੈ ਨਹੀਂ ਸੀ, ਇੱਥੇ ਕੈਨੇਡਾ ਗਿਆ ਸੀ।
ਠੀਕ ਹੈ ਜੀ।
ਮੈਂ ਦੱਸਿਆ, ਮੈਂ ਸਕੂਲ ਜਾ ਕੇ ਸਕੂਲ ਬਹੁਤ ਸੋਹਣਾ ਲੱਗਾ ਮੈਨੂੰ, ਕੋਈ ਕਮੀ ਨਹੀਂ ਲੱਗੀ।
ਠੀਕ ਹੈ ਜੀ।
ਬਾਕੀ ਕਮੀਆਂ ਪੇਸ਼ੀਆਂ ਤੁਹਾਡੇ ਲੋਕਲ ਜ਼ਿਆਦਾ ਪਤਾ, ਸਰਪੰਚ ਸਾਹਿਬ ਬੈਠੇ ਆ, ਇਹ ਆਪੇ ਪੂਰੀਆਂ ਕਰ ਦੇਣਗੇ।
ਹਾਂਜੀ ਹਾਂਜੀ, ਕਰਦੇ ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ।
ਨਹੀਂ, ਇਹ ਕਰਨਗੇ ਪੂਰੀਆਂ ਜੇ ਕੋਈ।
ਤੇ ਤੁਸੀਂ ਹੁਣ ਜੀ ਕੈਨੇਡਾ ਬਤੌਰ ਕੀ ਕਰ ਰਹੇ ਹੋ ਹੁਣ ਜੀ ਉੱਥੇ?
ਮੈਂ ਰਿਟਾਇਰ ਹਾਂ ਜੀ।
ਰਿਟਾਇਰ ਆ ਬਿਲਕੁਲ ਜੀ। ਠੀਕ ਹੈ।
ਵਿਆਹ, ਬੇਟਾ ਮੇਰਾ ਇੰਜੀਨੀਅਰ ਹੈ ਅਤੇ ਬੇਟੀ ਡਾਕਟਰ ਹੈ ਅਤੇ ਡਾਕਟਰ ਨਾਲ ਹੈ ਕਿ ਨਰਸ, ਅਤੇ ਦੋਨੇ ਸਨਲਾ ਵੀ ਇੰਜੀਨੀਅਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹਾਂ, ਚੰਗੀਆਂ ਜੋਬਸ ਹੈ, ਨੋ ਪ੍ਰੋਬਲਮ।
ਠੀਕ ਹੈ ਜੀ। ਤੁਹਾਡਾ ਜੀ ਇੱਕ ਵਾਰ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਬੱਚੀ ਨੂੰ ਇੰਨਾ ਆ ਕੇ ਮਾਣ ਦਿੱਤਾ, ਤੇ ਅੱਗੇ ਵੀ ਪਿਆਰ ਦਿੰਦੇ ਰਹੋਗੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜ਼ਰੂਰ, Bye, thank you.
ਤਾਂ ਦੋਸਤੋ ਆਪਣੇ ਨਾਲ ਸਰਪੰਚ ਸਾਹਿਬ ਵੀ ਆਏ ਆ, ਸਰਪੰਚ ਗੁਰਮੀਤ ਸਿੰਘ, ਤੇ ਨਾਲ ਮੈਂਬਰ ਸਾਹਿਬ ਆਏ ਆਪਣੇ, ਤੇ ਸਾਡੇ ਮਾਸਟਰ ਪੂਰਨ ਸਿੰਘ ਜੀ ਆ, ਤੇ ਨਾਲ ਸਰਬਜੀਤ ਸਿੰਘ ਆ। ਤੇ ਆਪਾਂ ਮਾਸਟਰ ਪੂਰਨ ਸਿੰਘ ਜੀ ਨਾਲ ਵੀ ਕਰਦੇ ਹਾਂ ਗੱਲਬਾਤ।
ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ। ਮੈਂ ਜਦੋਂ ਅਰਸ਼ਦੀਪ ਦਾ ਰਿਜ਼ਲਟ ਆਇਆ ਅਤੇ ਮੇਰੇ ਮਨ 'ਚ ਆਈ ਵੀ ਇਹੋ ਜਿਹੇ ਬੱਚੇ ਜਿਹੜੇ ਪੱਥਰਾਂ 'ਚੋਂ ਉੱਗਣ ਵਾਲੇ ਆ, ਵੀ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ। ਕਿਵੇਂ ਕੀਤਾ ਜਾਵੇ? ਮੇਰੇ ਇੱਕਦਮ ਦਿਮਾਗ 'ਚ ਆਇਆ, ਮੇਰੀ ਤੇ ਜਗਦੀਸ਼ ਸਿੰਘ ਦੀ ਗੱਲ ਆਮ ਤੌਰ 'ਤੇ ਹੁੰਦੀ ਰਹਿੰਦੀ ਸੀ ਵੀ ਪਿੰਡ 'ਚ ਕਿਸੇ ਕਿਸਮ ਦੀ ਕੋਈ ਸਮੱਸਿਆ ਹੈ ਜਾਂ ਪਿੰਡ 'ਚ ਕਿਸੇ ਕਿਸਮ ਦੀ ਲੋੜ ਹੈ, ਉਹਨੂੰ ਆਪਾਂ ਹੈਲਪ ਕਰੀਏ ਉੱਥੇ। ਅਤੇ ਮੇਰੇ ਦਿਮਾਗ 'ਚ ਇੱਕਦਮ ਆਇਆ ਵੀ ਹੈਲਪ ਕਰਨ ਵਾਲਾ ਥਾਂ ਤਾਂ ਹੁਣ ਅਸਲ ਮਿਲ ਗਿਆ ਜਿੱਥੇ ਕਰਨੀ ਚਾਹੀਦੀ, ਇੱਥੇ ਹੈਲਪ ਕਰਨੀ ਚਾਹੀਦੀ। ਮੈਂ ਇਹਨਾਂ ਨਾਲ ਫੋਨ 'ਤੇ ਵੀ ਗੱਲ ਕੀਤੀ ਅਤੇ ਜਿਹੜੀ ਆਪਾਂ ਉਸ ਦਿਨ ਰਿਕਾਰਡਿੰਗ ਕੀਤੀ ਸੀ ਉਹ ਵੀ ਭੇਜੀ, ਅਤੇ ਇਹਨਾਂ ਨੇ ਵੀ ਬਹੁਤਾ ਟਾਈਮ ਨਹੀਂ ਲਾਇਆ, ਇੱਕਦਮ ਹੀ ਮੈਨੂੰ ਕਿਹਾ ਵੀ ਤੂੰ ਦੱਸੋ ਕੀ ਲੋੜ ਹੈ।
ਠੀਕ ਹੈ ਜੀ।
ਅਤੇ ਇਹਨਾਂ ਨੇ ਫਿਰ ਅਰਸ਼ਦੀਪ ਦੀ ਪੜ੍ਹਾਈ ਦਾ ਖਰਚਾ ਜੋ +1 ਅਤੇ 2 ਦਾ, ਉਹ ਮੇਰੇ ਨਾਲ ਇਕਰਾਰ ਕੀਤਾ ਵੀ ਮੈਂ ਇਹ ਪੂਰਾ ਕਰੂੰਗਾ। ਇਹ ਲਗਾਤਾਰ ਉਦੋਂ ਦਾ ਇਹਨੂੰ ਖਰਚਾ ਜਿਹੜਾ ਭੇਜ ਰਹੇ ਆ।
ਠੀਕ ਹੈ ਜੀ।
ਅਤੇ ਮੈਂ ਜਗਦੀਸ਼ ਸਿੰਘ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮਤਲਬ ਮੇਰੇ ਕਹੇ 'ਤੇ ਫੁੱਲ ਚੜ੍ਹਾਏ, ਅਤੇ ਅਰਸ਼ਦੀਪ ਨੂੰ ਵਧਾਈ ਦਿੰਦਾ ਵੀ ਤੂੰ ਬੇਟਾ ਇਹਨੂੰ ਆਪਦੇ ਜਿਹੜਾ ਸਟੈਂਡਰਡ ਨੂੰ ਮੇਨਟੇਨ ਰੱਖ, ਕਿਸੇ ਕਿਸਮ ਦੀ ਤੈਨੂੰ ਪਿੰਡ ਆ ਜਿਹੜਾ ਨਗਰ ਆ ਜਾਂ ਜਿਹੜੇ ਸੇਵਾ ਕਰਨ ਵਾਲੇ ਲੋਕ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੰਦੇ। ਇਹੋ ਜਿਹੇ ਬੱਚਿਆਂ ਨੂੰ ਤਾਂ ਲੱਭਦੇ ਵੀ ਅਸੀਂ ਹੈਲਪ ਕਰੀਏ ਉੱਥੇ।
ਠੀਕ ਹੈ ਜੀ।
ਅਤੇ ਉਮੀਦ ਵੀ ਕਰਦਾ ਵੀ ਇਹ ਮੇਨਟੇਨ ਰੱਖੇਗੀ।
ਤਾਂ ਅੱਗੇ ਵੀ ਇਹ ਵਧੀਆ ਹੈਗੀ ਇਹ ਚੀਜ਼। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅਰਸ਼ਦੀਪ ਨੂੰ ਅੱਜ?
ਬਹੁਤ ਵਧੀਆ, ਅਰਸ਼ਦੀਪ ਆਪਣੇ ਪਿੰਡ ਦੀ ਬੱਚੀ ਹੈ। ਇਸ ਬੱਚੀ ਨੇ ਆਪਦੇ ਟੈਲੈਂਟ ਨਾਲ ਆਪ, ਇੱਕ ਤਾਂ ਆਪਾਂ ਕਹਿ ਦਿੰਦੇ ਯਾਰ ਫਲਾਨਾ ਗਰੀਬ ਬੰਦਾ, ਉਹਦੀ ਹੈਲਪ ਕਰਨੀ ਹੈ, ਚਾਹੇ ਆਪਣਾ ਸਾਡਾ ਵੱਡਾ ਭਰਾ ਹੈ ਬਾਈ ਜਗਦੀਸ਼ ਸਿੰਘ ਜੀ, ਸਾਡੇ ਪਰਿਵਾਰਕ ਮੈਂਬਰ ਹੀ ਹੈ। ਅਤੇ ਇੱਕ ਤਾਂ ਆਪਾਂ ਕੋਈ ਸਿਫਾਰਸ਼ ਪਾਉਂਦਾ ਬੰਦਾ ਵੀ ਆਪਾਂ ਫਲਾਨੇ ਬੱਚੇ ਦੀ ਜਾਂ ਫਲਾਨੇ ਪਿੰਡ 'ਚ ਆਪਣੇ ਹੈਲਪ ਕਰਨੀ ਹੈ, ਪਰ ਇਹ ਅਰਸ਼ਦੀਪ ਨੇ ਆਪਦੇ ਟੈਲੈਂਟ ਨਾਲ ਆਪ ਖਿੱਚਿਆ, ਉਹ ਖਿੱਚ ਕੀਤੀ ਹੈ ਆਪਦੇ ਮਿਹਨਤ ਨਾਲ, ਅਤੇ ਬਹੁਤ ਵਧੀਆ ਹੈ। ਉਹਨਾਂ ਦੇ ਵੀ ਦਿਮਾਗ 'ਚ ਜੋ ਗੱਲ ਆਈ ਹੈ ਵੀ ਚਲੋ ਆਪਣੇ ਪਿੰਡ ਦੀ ਬੱਚੀ ਹੈ ਅਤੇ ਇਹ ਪੜ੍ਹੂਗੀ ਤਾਂ ਜੋ ਪੜ੍ਹਾਈ ਦਾ ਖਰਚਾ ਜਿੰਨਾ ਕੁ ਨਹੀਂ ਕਰ ਸਕਦਾ ਕਈ ਵਾਰੀ ਪਰਿਵਾਰ, ਤਾਂ ਉਹ ਬਾਈ ਜਗਦੀਸ਼ ਸਿੰਘ ਜੀ ਕਰਨਗੇ। ਅਤੇ ਵਾਹਿਗੁਰੂ ਅੱਗੇ ਅਰਦਾਸ ਵੀ ਬਹੁਤ ਵਧੀਆ ਤਰੱਕੀਆਂ ਬਖਸ਼ੇ ਅਰਸ਼ਦੀਪ ਨੂੰ ਅਤੇ ਨਾਮ ਪਿੰਡ ਦਾ ਰੋਸ਼ਨ ਕਰੇ ਜੀ।
ਬਾਕੀ ਸਰਪੰਚ ਸਾਹਿਬ, ਆਪਾਂ ਤਾਂ ਉੱਦੇ ਵੀ ਜਿਹੜਾ ਹੈਗਾ ਅਰਸ਼ਦੀਪ ਨੂੰ ਪੂਰਾ ਹੌਸਲਾ ਦੇ ਕੇ ਗਏ ਆ ਸਾਰੇ, ਹਨਾ, ਮੈਂਬਰ ਸਾਹਿਬਾਨ ਵੀ ਸਾਰੇ ਆਪਣੇ ਨਾਲ ਸੀਗੇ। ਤੇ ਅੱਗੇ ਵੀ ਜੇ ਕੋਈ ਲੋੜ ਪੈਂਦੀ ਆ ਤਾਂ ਪਿੰਡ ਲੈਵਲ ਤੇ ਪਿੰਡ ਦੀ ਪੰਚਾਇਤ ਦੇ ਬਤੌਰ ਤੁਸੀਂ ਕੰਮ ਕਰ ਰਹੇ ਹੋ, ਤਾਂ ਤੁਸੀਂ ਕੀ ਜਿਹੜੀ ਸਹੂਲਤ ਹੈ, ਇਕੱਲੀ ਅਰਸ਼ਦੀਪ ਕੌਰ ਨੂੰ ਨਹੀਂ, ਹੋਰ ਵੀ ਜਿਹੜੇ ਬੱਚੇ ਆ ਪਿੰਡ ਦੇ, ਉਹਨਾਂ ਨੂੰ ਕੀ ਸਹੂਲਤ ਤੁਸੀਂ ਦੇ ਸਕਦੇ ਹੋ?
ਹਾਂ, ਜੋ ਵੀ ਪਿੰਡ ਵਾਸਤੇ ਤਰੱਕੀ ਕਰੂਗਾ ਉਸ ਨੂੰ ਜੋ ਆਪਾਂ ਵੱਧ ਤੋਂ ਵੱਧ ਪਿੰਡ ਉਹਦੇ ਨਾਲ ਖੜ੍ਹਾ। ਜੋ ਵੀ ਬੱਚਾ ਪਿੰਡ ਦਾ ਨਾਮ ਰੋਸ਼ਨ ਕਰੂਗਾ, ਚਾਹੇ ਪਿੰਡ ਵਾਸਤੇ ਤਰੱਕੀ ਕਰੂਗਾ, ਆਪਦੇ ਪਰਿਵਾਰ ਵਾਸਤੇ ਤਰੱਕੀ ਕਰੂਗਾ, ਤਾਂ ਸਾਰਾ ਨਗਰ ਹੀ ਉਹਦੇ ਨਾਲ ਖੜ੍ਹਾ। ਜੋ ਵੀ ਉਹਨੂੰ ਲੋੜ ਹੋਊਗੀ ਅਰਸ਼ਦੀਪ ਨੂੰ ਵੀ, ਜਦੋਂ ਵੀ ਉਦੋਂ ਵੀ ਆਪਾਂ ਆਖਿਆ ਸੀਗਾ, ਤਾਂ ਆਪਾਂ ਨਾਲ ਖੜ੍ਹੇ ਹਾਂ, ਕੋਈ ਚੱਕਰ ਨਹੀਂ।
ਹਾਂਜੀ, ਤਾਂ ਆਪਣੇ ਨਾਲ ਸੀਗੇ ਸਰਪੰਚ ਗੁਰਮੀਤ ਸਿੰਘ। ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਅਰਸ਼ਦੀਪ ਦੇ ਜਿਹੜੇ ਆਪਾਂ ਦੁਬਾਰਾ ਵਿਹੜੇ ਚੱਲ ਕੇ ਆਏ ਹਾਂ?
ਬਹੁਤ ਖੁਸ਼ੀ ਦੀ ਗੱਲ ਹੈ। ਉਸ ਦਿਨ ਵੀ ਆਪਾਂ ਬਰਾੜ ਸਾਹਿਬ ਤੁਹਾਡੇ ਚੈਨਲ ਦੇ ਥਰੂ ਸਾਰੇ ਇਕੱਠੇ ਹੋਏ ਸੀਗੇ ਔਰ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇਹ ਲੜਕੀ ਆਉਣ ਵਾਲੇ ਦੂਸਰੇ ਬੱਚਿਆਂ ਲਈ ਰਾਹ ਦਸੇਰਾ ਬਣੂਗੀ, ਕਿਉਂਕਿ ਐਸੇ ਹਾਲਾਤ 'ਚੋਂ ਉੱਠ ਕੇ ਕਈ ਵਾਰੀ ਬੱਚੇ 'ਚ ਇਹ ਕੰਪਲੈਕਸ ਰਹਿੰਦਾ ਹੈ ਕਿ ਨਹੀਂ ਜੀ, ਉਹ ਤਾਂ ਵੱਡੇ ਸਕੂਲਾਂ 'ਚ ਪੜ੍ਹਨ ਵਾਲੇ, ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਅੱਗੇ ਵੱਧ ਸਕਦੇ ਆ।
ਹਾਂਜੀ।
ਸੋ ਇਸ ਬੱਚੀ ਨੇ ਮਤਲਬ ਉਹਨਾਂ ਲਈ ਇੱਕ ਨਵਾਂ ਰਾਹ ਦਿਖਾਇਆ ਉਹਨਾਂ ਨੂੰ ਔਰ ਆਉਣ ਵਾਲੇ ਬੱਚਿਆਂ ਲਈ ਇਹ ਮਤਲਬ ਰਾਹ ਦਸੇਰਾ ਬਣੀ ਹੈ ਔਰ ਇਸ ਗੱਲ ਦੀ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ, ਇਹਨਾਂ ਦੇ ਮਾਂ ਪਿਓ ਨੂੰ, ਇਹਨਾਂ ਦੇ ਹੋਰ ਸਰਕਲ ਨੂੰ, ਜਿਨ੍ਹਾਂ ਨੇ ਇਹਨਾਂ ਦੀ ਇੰਨੀ ਸਪੋਰਟ ਕੀਤੀ ਹੈ, ਉਹਨਾਂ ਨੂੰ ਬਹੁਤ ਬਹੁਤ ਦਿਲੀ ਮੁਬਾਰਕਬਾਦ। ਔਰ ਅਸੀਂ ਜਿੰਨੀ ਜੋਗੇ ਆ ਇਹਨਾਂ ਦੇ ਨਾਲ ਖੜ੍ਹੇ ਹਾਂ, ਅੱਗੇ ਵੀ ਖੜ੍ਹੇ ਸੀ ਅਤੇ ਪਰਮਾਤਮਾ ਕਰੇ ਇਹ ਦਿਨ ਅਤੇ ਰਾਤ ਦੁੱਗਣੀ ਤਰੱਕੀ ਕਰੇ।
ਲੈ ਵੀ ਅਰਸ਼ਦੀਪ, ਸਾਰਿਆਂ ਵੱਲੋਂ ਜਿਹੜੀ ਆ ਤੈਨੂੰ ਸਪੋਰਟ ਆ, ਆਪਣੇ ਸਪੈਸ਼ਲ ਕੈਨੇਡਾ ਤੋਂ ਚੱਲ ਕੇ ਆਏ ਅੰਕਲ, ਠੀਕ ਆ। ਤੈਨੂੰ ਜਿਹੜੀ ਹੁਣ ਕੋਈ ਬੇਫਿਕਰ ਆ ਤੂੰ, ਕਿਸੇ ਗੱਲੋਂ ਟੈਨਸ਼ਨ ਨਹੀਂ, ਪੰਚਾਇਤ ਤੇਰੇ ਨਾਲ ਆ, ਪਿੰਡ ਨਾਲ ਆ, ਹਨਾ, ਸਾਰਾ ਤੇਰੇ ਨਾਲ ਪੰਜਾਬ ਖੜਾ ਤੇ ਪੰਜਾਬ ਦੀ ਧੀ ਬਣ ਕੇ ਤੂੰ ਦਿਖਾਉਣਾ, ਠੀਕ ਆ।
ਹਾਂਜੀ।
ਤੇ ਮੈਂ ਆਸ ਕਰਦਾ ਵੀ ਆਹ ਗਰੀਬੀ ਆ ਜਿਹੜੀ, ਆਹ ਗਰੀਬੀ ਤੂੰ ਕੱਢਣੀ ਆ।
ਹਾਂਜੀ।
ਤੇ ਹੋਰ ਜਿਹੜਾ ਆਪਦੇ ਆਉਣ ਵਾਲੇ ਜਿਹੜੇ ਹੈਗੇ ਆ ਬੱਚੇ ਆ ਤੇਰੇ ਨਾਲ ਦੇ ਏਜ ਦੇ, ਉਹਨਾਂ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੁੰਦੀ ਆ?
ਮੈਂ ਉਹਨਾਂ ਨੂੰ ਇਹ ਸੁਨੇਹਾ ਦਿੰਦੀ ਹਾਂ ਕਿ ਆਪਣੇ ਪਿੰਡ 'ਚ ਕੋਈ ਐਂ ਤਾਂ ਹੁੰਦਾ ਨਹੀਂ ਹੈ ਨਾ ਕੋਈ ਵੀ ਮਿਲੇਨੀਅਰ ਖੜ੍ਹੇ ਆ, ਸਾਰੇ ਆਮ ਜਿਹੇ ਘਰਾਂ ਦੇ ਹੀ ਜਵਾਕ ਹੁੰਦੇ ਆ ਅਤੇ ਉਹਨਾਂ ਦੇ ਘਰ ਦੇ ਮਤਲਬ ਕਿ ਦਿਨ ਰਾਤ ਕੰਮ ਕਰਕੇ ਹੈ ਨਾ ਉਹਨਾਂ ਨੂੰ ਸਕੂਲ ਪੜ੍ਹਨ ਭੇਜਦੇ ਆ ਅਤੇ ਉਹ ਪੜ੍ਹਾਈ ਵੱਲ ਕੋਂਸਨਟਰੇਟ ਕਰਨ, ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਅਤੇ ਉਹਨਾਂ ਦਾ ਵੀ ਨਾਂ ਰੌਸ਼ਨ ਕਰਨ, ਉਹਨਾਂ ਦੀ ਮਿਹਨਤ ਦਾ ਵੀ ਮੁੱਲ ਉਹਨਾਂ ਨੂੰ ਮੋੜਨ, ਬਸ ਪੜ੍ਹਨ।
ਹੂੰ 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 ਠੀਕ ਹੈ, ਜਾਣੀ ਕਿ ਪੜ੍ਹਾਈ ਦਾ ਸੁਨੇਹਾ ਹੀ ਦੇਣਾ ਤੇ ਪੜ੍ਹਾਈ ਬਿਨਾਂ ਹਨਾ ਜਿਹੜਾ ਕੁਝ ਵੀ ਨਹੀਂ ਹੈ, ਸਾਰਾ ਇਹੀ ਹੈ।
ਹਾਂਜੀ।
ਤਾਂ ਠੀਕ ਆ ਦਰਸ਼ਕੋ, ਅੱਜ ਆਪਾਂ ਆਏ ਸੀਗੇ ਫੇਰ ਅਰਸ਼ਦੀਪ ਦੇ ਵਿਹੜੇ ਤੇ ਮੈਂ ਜਿਹੜਾ ਹੈਗਾ ਇਹ ਵੀਡੀਓ ਨੂੰ ਕਹੂੰਗਾ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਿਉਂਕਿ ਤਾਂ ਜੋ ਅਰਸ਼ਦੀਪ ਨੂੰ ਦੇਖ ਕੇ ਹੋਰ ਵੀ ਜਿਹੜੀਆਂ ਕੁੜੀਆਂ ਹੈਗੀਆਂ ਉਹ ਪੰਜਾਬ ਤੋਂ ਪਹਿਲੇ ਨੰਬਰ 'ਤੇ ਜਿਹੜਾ ਆ ਕੇ ਅਮਰ ਰਹਿ ਕੇ ਆਪਦਾ ਨਤੀਜੇ ਜਿਹੜੇ ਵਧੀਆ ਪੜ੍ਹਾਈ ਕਰ ਸਕਣ ਤੇ ਆਪਦਾ ਪੰਜਾਬ ਦਾ ਕੀ ਸਾਰੇ ਦੇਸ਼ ਦਾ ਨਾਂ ਜਿਹੜਾ ਰੌਸ਼ਨ ਕਰ ਸਕਣ।